ਸੀ ਮੈਂ ਕਿਹਾ ਯਾਰ ਭੱਜਣ ਵਾਲੀ ਤਾਂ ਨਸਲੀ ਨਹੀਂ ਉਹ, ਐ ਲੱਪਾ ਵੀ ਪੱਟ ਗਈ ਥੱਲੋਂ ਯਾਰ ਇਹਦਾ ਯਾਰ।
ਲੱਪਾ ਵੀ। ਬਾਬਿਓ ਕੀ ਹਾਲ ਚਾਲ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਤੇ ਕਰਤੀ ਆ ਵਲੌਗ ਦੀ ਸਟਾਰਟਿੰਗ। ਤੇ ਚਲੋ ਪਹਿਲਾਂ ਤਾਂ ਹੁਣ ਕਬੂਤਰਾਂ ਕੋਲ ਤੋਂ ਵੈਸੇ ਸਟਾਰਟਿੰਗ ਕਰੀਏ। ਮੈਂ ਬਾਲ ਜਾਗਣਾ ਹਸਪਤਾਲ 'ਚ ਥੋੜੀ ਦਵਾਈ ਦਵਾਈ ਲੈ ਕੇ ਆਉਣੀ ਹੈ ਨਾ, ਤੇ ਫਿਰ ਪਹਿਲਾਂ ਮਨਪ੍ਰੀਤ ਕੋਲ ਚੱਲ ਗਏ ਤੇ ਫਿਰ ਚੱਲਦੇ ਹਾਂ ਬਾਦਲ ਨਾ, ਤੇ ਬਾਕੀ ਗੱਲਾਂ ਬਾਅਦ ਚ ਕਰਦੇ ਹਾਂ।
ਮੈਂ ਚੁੱਪ ਰਾਏ ਸੀਗੇ ਬਾਦਲ ਦਵਾਈ ਲੈਣਾ ਹਸਪਤਾਲ 'ਚ, ਤੇ ਗੁਰਦਾਸ ਦੀ ਦਵਾਈ ਕੱਢ ਲੈਣੇ ਤੇ ਦਵਾਈ ਲੈ ਚੁੱਕੇ ਆਂ, ਆਹ ਪਿਆ ਲਫਾਫਾ, ਤੇ ਹੁਣ ਚੱਲਦੇ ਆਂ ਘਰੇ। ਤੇ ਕਬੂਤਰ ਕਵਾਤੇ ਤਾਂ ਕੱਢਤੇ ਹਨਾ ਮੁੰਡਿਆ, ਸਾਰੇ ਉੱਡੇ ਫਿਰਦੇ ਆ।
ਡੱਬਾ ਨਹੀਂ ਤੇ ਪਿਆ,
ਡੱਬਾ ਕਿੱਧਰ ਗਿਆ ਫਿਰ?
ਕਹਿੰਦਾ ਨਿਗਾਹ ਮਾਰਦੇ ਆ ਇੱਧਰ ਆਪਣੇ।
ਉੱਚਾ ਫਿਰਦਾ ਬਈ ਉਹ, ਪੱਕੀ ਗੱਲ ਆ, ਉੱਚਾ ਵਾਹ ਜਾਂਦਾ ਭੈਣ ਲਗੜਾ ਉਹ। ਕੱਲ ਦਾ ਉੱਚਾ ਗਿਆ ਨਹੀਂ ਨਾ ਖਾਸ ਨਾ ਉਹ, ਕੱਲ ਦਾ ਠੀਕ ਠਾਕ ਹੀ ਸੀਗਾ।
ਕਾਲਾ ਤੂੰ ਬੈਠਾ ਇਹਨੇ ਫਿਰ ਥੋੜੇ।
ਹਾਂ, ਤੇ ਚਲੋ ਬਾਬਿਓ ਚੱਲਦੇ ਆਂ ਘਰੇ ਤੇ ਚੱਲ ਕੇ ਹੋਣਾ ਕਨੀਰਾ ਵੱਢ ਕੇ ਆਉਣਾ ਸੀ ਮੈਂ।
ਉਹ ਜੀ ਬਾਦਲ ਭਾਲਦੇ ਫਿਰਦੇ ਆਪਣਾ ਡੱਬਾ ਬੱਚਾ।
ਉਹ ਡੱਬਾ ਗੁਲਾਬੀ ਟੂਸਿਆਂ ਵਾਲਾ ਡੱਬਾ ਬੱਚਾ ਇੱਥੇ ਆਇਆ ਨੀ, ਨਿਗਾਹ ਤਾਂ ਨਹੀਂ ਪਈ ਇਹਨਾਂ ਤੱਕ।
ਹਾਂ ਹਾਂ
ਉਹ ਪਿੰਡ ਹੀ ਨਾ ਹੋਇਆ ਯਾਰ ਬਾਕੀ ਯਾਰ, ਕੀ ਪਤਾ ਉੱਚਾ ਉੱਚਾ ਫਿਰਦਾ ਹੋਵੇ ਨਾ, ਇਕੱਲਾ ਡੱਬਾ ਹੀ ਹੈ ਕਿ ਹੋਰ ਵੀ ਨਾਲ? ਇਕੱਲਾ ਡੱਬਾ, ਬਾਕੀ ਸਾਰੇ ਛੀਏ ਫਿਰਦੇ ਹੈਗੇ। ਤੇ ਪਿੰਡ ਜਾ ਕੇ ਵੇਹਣੇ ਆ ਫਿਰ ਯਾਰ ਧਿਆਨ ਨਾਲ, ਮੈਂ ਪੈ ਕੇ ਵੇਖੂ, ਤੁਹਾਨੂੰ ਤਾਂ ਤੱਕ ਨਹੀਂ ਆਉਂਦੀ ਉਨੀ ਕੰਮ ਦੀ ਨਾ, ਪਰ ਮੈਨੂੰ ਵੇਖਣਾ ਪਊਗਾ। ਚਲੋ ਬਾਬੇ ਘਰੇ ਚੱਲਦੇ ਆਪਾਂ।
ਜੀ ਤੇ ਆ ਗਏ ਆਪਾਂ ਇੱਥੇ ਤੇ ਮਨਪ੍ਰੀਤ ਗਿਆ ਪਿੰਡ 'ਚ ਕਬੂਤਰ ਵੇਖਣਾ ਆਪਣਾ ਡੱਬਾ ਗੁਲਾਬੀ ਟੂਸਿਆਂ ਵਾਲਾ, ਤੇ ਦੋ ਕਬੂਤਰ ਬਹਿ ਗਏ। ਇੱਕ ਤਾਂ ਆਹ ਬਹਿ ਗਿਆ ਹਰੇ ਫੁੰਜੀ ਵਾਲਾ ਤੇ ਪਰੇ ਬੈਠਾ ਰੱਤਾ, ਮਤਲਬ ਟੂਸਾ ਬਗਲ ਸ਼ਾਇਦ ਐਂ ਕੁਛ ਰੰਗ ਉਹਦਾ, ਉਹ ਪਰਲੀ ਛਤਰੀ ਤੇ ਬੈਠਾ ਹੈਗਾ। ਹਾਂ ਟੋਮੀ, ਕੀ ਗੱਲ ਆ ਪੁੱਤ? ਟੋਮੀ ਵੀ ਜਰਾ ਜੀ ਘੱਟ ਹੀ ਲਾਉਂਦਾ। ਮਨਪ੍ਰੀਤ ਰਾਤ ਤਾਂ ਵਧੀਆ ਰਿਹਾਗਾ ਤੇ ਹੁਣ ਕਿਹੜਾ ਨਿਗਾਹ ਮਾਰ ਗਿਆ ਤਾਂ ਯਾਰ ਕੀ ਕਬੂਤਰ ਉੱਚਾ ਉੱਚਾ ਹੁੰਦਾਗਾ। ਮਾੜੀ ਮੋਟੀ ਮੈਂ ਵੀ ਨਿਗਾਹ ਮਾਰ ਲਾਂ, ਜੱਜ ਕੇ ਪੈ ਕੇ ਹੁਣ ਮੰਜੇ ਤੇ ਪਏ ਆਂਗੇ ਤੇ ਨਿਗਾਹ ਮਾਰ ਲਈਏ ਨਾ।
ਲਓ ਜੀ ਡੱਬਾ ਵੀ ਆ ਗਿਆ ਆਪਣਾ, ਆਪਣੇ ਕਿਹੜੇ ਪਾਸਿਓਂ ਨਿਕਲਿਆ ਇਹ ਆ ਫਿਰਦਾ। ਮਨਪ੍ਰੀਤ ਗਿਆ ਬੀਦੋ ਵਾਲੀ ਵੇਖਣ, ਪਿੰਡ 'ਚ ਵੇਖਣ ਗਿਆ ਸੀ ਤੇ ਆ ਆਉਂਦਾ ਝੋਟਾ, ਇਹ ਆ ਜਾਂਦਾ। ਲਓ ਜੀ ਸੈੱਟ ਆ ਮਾਹੌਲ ਜੀ, ਵਧਾਈਆਂ ਹੋ ਗਈਆਂ। ਇਹ ਵੀ ਮੁੜਿਆ ਪਤਾ ਨਹੀਂ ਕਿੱਥੋਂ ਇੱਧਰੋਂ ਨਿਕਲ ਕੇ ਆਇਆ, ਨੀਮਾ ਇੱਧਰਲੀ ਸਾਈਡ ਤੋਂ ਆਇਆ ਗਾ ਇੱਕੋਦਮ ਨਿਕਲ ਕੇ, ਤੇ ਪਰ ਆ ਗਿਆ, ਇੰਨੀ ਗੱਲ ਸ਼ੁਕਰ ਹੈ, ਚੱਲ ਰੱਬਾ ਬਚਾ ਹੀ ਤੈਨੂੰ। ਆ ਜਾਂਦਾ ਇਹ, ਫੋਕਸ ਕਰ ਲਾ। ਆ ਸਾਹਮਣੇ ਹੁੰਦੇ ਸੀਗੇ ਪਹਿਲਾਂ ਤੇ ਬਸ ਇਹ ਬਹਿ ਜੂਗਾ ਹੁਣ, ਨਹੀਂ ਹੁਣ ਸਾਹਮਣੇ ਚਲਾ ਹੀ ਗਿਆ ਇੱਕ ਹਿਸਾਬ ਦਾ। ਤੇ ਚਲੋ ਬਹਿਨੇ ਆ ਤੇ ਨਿਗਾਹ ਰੱਖਦੇ ਆ ਤੇ ਵੀ।
ਬੈਠਾ ਵਾਲੇ ਇੱਧਰ ਆ ਗਿਆ, ਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਲਓ ਜੀ ਆ ਗਿਆ ਜੀ, ਆ ਗਿਆ। ਓਕੇ ਰਿਪੋਰਟ ਹੋ ਗਈ ਜੀ। ਜੀ ਤੇ ਆ ਗਿਆ ਆਪਾਂ ਹੁਣ ਖੇਤ ਤੇ ਨੀਰਾ ਲਈਏ ਕਾਟ, ਦਸ ਕੁ ਮਿੰਟ ਲੱਗੇ ਨੀਰਾ ਵੱਢਣ ਤੇ ਨੀਰਾ ਵੱਢ ਕੇ ਚੱਲਦੇ ਆ। ਤੇ ਸਭ ਤੋਂ ਪਹਿਲਾਂ ਰੇਹੜੀ ਤੇ ਜਿਹੜਾ ਗੋਹਾ ਪਿਆ ਆਪਣਾ, ਇਹ ਗੋਹਾ ਲਾ ਦਈਏ ਇੱਥੇ ਤੇ ਫਿਰ ਇੱਕ ਮਾੜਾ ਗੇੜਾ ਮਾਰੀਏ ਕਣਕ ਕੋਲੇ ਤੇ ਨਾਲੇ ਵੇਖ ਲਈ ਘਾਹ ਘੂ ਜਿਹੜਾ ਸਪਰੇਅ ਕਰੀ ਮੱਚਿਆ ਕਿ ਨਹੀਂ ਮੱਚਿਆ, ਮੁੜ ਕੇ ਪਾਣੀ ਲਾਉਣ ਦੀ ਕਰਦੇ ਸਕੀਮ ਯਾਰ ਹਨਾ। ਤੇ ਬਾਕੀ ਇੱਕ ਦਿਨ ਮੌਸਮ ਦੇਖ ਲਈ, ਇੱਕ ਦੋ ਦਿਨ ਵੀ ਜੇ ਲੱਗਾ ਮੀਂਹ ਦਾ ਤੇ ਫਿਰ ਰਹਿਣ ਦਿਆਂਗੇ, ਠਹਿਰ ਕੇ ਲਾ ਦਿਆਂਗੇ, ਤੇ ਨਹੀਂ ਫਿਰ ਵੇਹਣੇ ਚੰਗੋ। ਤੇ ਨੀਰਾ ਵੱਢ ਕੇ ਤੇ ਗੇੜਾ ਛੇੜਾ ਮਾਰ ਗਏ ਨਾ ਕਣਕ ਕੋਲੇ। ਤੇ ਹੁਣ ਵੱਢਣ ਲੱਗੀ ਨੀਰਾ, ਨੀਰਾ ਕਾਟ ਕੇ ਕਰਦੀ ਗੱਡੀ 'ਚ ਲੋਡ ਤੇ ਟਾਈਮ ਲੈਪਸ ਲਾ ਦਈਏ ਤੇ ਫਿਰ ਵੱਢ ਕੇ ਚੱਲਦੇ ਆਂ ਘਰੇ ਆਪਾਂ।
ਤੇ ਨੀਰਾ ਵੱਢ ਕੇ ਕਰਤਾ ਲੋਡ ਗੱਡੀ 'ਚ ਤੇ ਧਰ ਲਗੇ ਪੱਲੀ ਆਪਣੀ ਗੋਹੇ ਵਾਲੀ ਤੇ ਚੱਲਦੇ ਆਂ ਘਰੇ ਨਾ ਬਾਬਿਓ।
ਬਿਓ ਤੇ ਆ ਗਏ ਆਪਾਂ ਇੱਧਰ ਆਪਣੇ ਪਿਜਨ ਹਾਊਸ ਤੇ, ਤੇ ਇੱਧਰ ਆਪਣਾ ਪੁੱਤ ਸਾਹਮਣੇ ਖੜਾ ਹੈ। ਗੱਡੀ ਡਾਊਨ ਲੱਗ ਰਹੀ ਹੈ ਇਹਦੀ ਯਾਰ। ਖਣੀ ਤਾਂ ਭਾਈ ਭਾਈ ਸਾਹਿਬ ਇਹ ਜੀ ਨਹੀਂ ਲਾ ਰਿਹਾ ਖਣੀ, ਵੈਸੇ ਕੋਈ ਚੱਕਰ ਜ਼ਿਆਦਾਤਰ ਤਾਂ ਵੀ ਕੁੱਤਾ ਵੱਡਾ ਗਾ ਵੀ ਜੀ ਦੇ ਹੋ ਸਕਦਾ ਇਹਨੂੰ ਹਨਾ, ਵੀ ਜੀ ਨਾ ਲਾਉਂਦਾ ਹੋਵੇ। ਸੌ ਪਰਸੈਂਟ ਤਾਂ ਲਾਉਂਦਾ ਹੀ ਨਹੀਂ, ਸੁੰਨ ਜਾਵੇ ਤੁਰਿਆ ਫਿਰਦਾ ਗਾ। ਤੇ ਬਾਕੀ ਮਤਲਬ ਕਬੂਤਰ ਕਬੂਤਰ ਸਾਰੇ ਮਨਪ੍ਰੀਤ ਦੇ ਅੰਦਰ ਕਰਤੇ ਤੇ ਮੈਂ ਪਹਿਲਾਂ ਪਿਆ ਰਿਹਾ ਘਰੇ ਯਾਰ ਹਨਾ, ਨੀਰ ਨੂਰ ਲਿਆ ਕੇ ਨਹਾ ਨੂਹ ਕੇ ਪੈ ਗਿਆ ਮੈਂ ਤੇ ਫੋਨ ਫਾਨ ਵੇਖੀ ਗਿਆ। ਆ ਹੁਣ ਆਇਆ ਤਿੰਨ ਕੁ ਵਜੇ ਮੈਂ। ਚਲੋ ਕੋਈ ਗੱਲ ਨਹੀਂ, ਬਾਕੀ ਗੱਲਾਂ ਬਾਅਦ ਚ ਕਰਦੇ ਆ। ਅਜੇ ਮੈਂ ਦਾਣੇ ਦੋਣੇ ਪਾ ਤੇ ਕੇ ਪਾਉਣੇ ਹੋਣਗੇ ਮਨਪ੍ਰੀਤ ਨੇ ਜੀ ਦਾਣੇ, ਮੈਨੂੰ ਪਾ ਪੂ ਗਿਆ ਸ਼ਾਇਦ ਸੌ ਪਰਸੈਂਟ ਨਾ। ਦਾਣੇ ਪਾ ਗਿਆ ਬਈ, ਦਾਣੇ ਪਾ ਕੇ ਖਵਾ ਗਿਆ ਤੇ ਹੁਣ ਚੱਕੂਗਾ ਇਸ ਤੋਂ ਬਾਅਦ ਦਾਣੇ ਦੋਣੇ ਸਾਰੇ ਨਾਲ। ਚਲ ਵਧੀਆ ਗੱਲ ਹੈ। ਚਲੋ ਬਾਬੇ ਕੋਈ ਗੱਲ ਨਹੀਂ, ਤੇ ਬਾਕੀ ਗੱਲਾਂ ਬਾਅਦ ਚ ਵੇਹਨੇ ਆ। ਤੇ ਕਰਾਂ ਬਾਜੀ ਨੇ ਫੋਨ ਲਾਈ ਵੀ ਕਿੱਥੇ ਫਿਰਦਾ ਨਾ।
ਉਹ ਉੱਪਰ ਆ ਗਿਆ, ਕਹਿੰਦੇ ਤਿਆਰ ਕਿੱਧਰ ਜਾਣਾ? ਤਿਆਰ ਹੋ ਕੇ
ਹਾਂ, ਕਿਤੇ ਨਹੀਂ, ਇੱਥੇ ਹੀ ਬੈਠਾ ਮੈਂ
ਕਿੱਧਰ ਜਾਣਾ ਬਾਈ? ਨਾ ਯਾਰ ਜਾਂਦਾ ਮੁੰਡਾ, ਮੁੰਡਾ ਜਾਂਦਾ ਅੱਜ ਮਾਰ ਤੇ ਆਈ ਹੈ ਨਾ,
ਤਾਂ। ਇੱਥੇ ਹੀ ਬੈਠਾ ਮੈਂ। ਇੱਥੇ ਹੀ ਬੈਠਾ ਭਰਾਵਾ, ਇੱਥੇ ਕਿਹੜੀ ਮਾਰ ਆਈ?
ਜਾਏਗਾ ਰਹਿੰਦਾ ਨੀ ਜਾਏ ਬਿਨਾਂ ਤੂੰ ਬਾਹਰ ਤਾਂ ਖੁੱਲਾ ਨਹੀਂ ਫਿਰ ਵੀ।
ਦੇਖੂਗਾ ਮੈਂ। ਵੇਖ ਲੈ।
ਕਿੱਥੇ ਟਿਊਸ਼ਨ ਜਾ ਰਿਹਾ ਕਿ ਕਿੱਥੇ ਬਠਿੰਡੇ ਜਾ ਰਿਹਾ ਕਿੱਥੇ ਜਾ ਰਿਹਾ?
ਇੱਥੇ ਹੀ ਬੈਠਾ ਭਰਾਵਾ।
ਜਾਏਗਾ ਜੇ ਮੈਂ ਗਿਆ ਜਾਂਦੇ ਵੀਡੀਓ ਬਣਾਉਂਗਾ, ਉਹ ਹੁਣ ਮਗਰ ਆਉਣਾ ਪਈ ਤੇਲ ਬਾਲ ਕੇ ਤੇਰੇ ਮਗਰ ਆਵਾਂਗੇ, ਦੋਨੇ ਇਹ ਦੋਨੇ ਆਵਾਂਗੇ ਮੈਂ ਤੇ ਮਨਪ੍ਰੀਤ
ਬਣਾ ਲਈ। ਉੱਤੋਂ ਉੱਤੋਂ ਵੀਡੀਓ ਬਣਾਉਣੀ।
ਉੱਤੋਂ ਆ ਕਰਕੇ ਆ ਵੇ ਕੋਈ ਮੁੰਡਾ ਵੜ ਲਿਆ।
ਇੱਕ ਗੱਲ ਮੈਨੂੰ ਮਨਪ੍ਰੀਤ ਨੇ ਦੱਸੀ ਸੀ ਆ ਕੇ ਹੁਣ, ਤੇ ਉਹ ਥੋੜਾ ਬਚਨ ਛੱਡਣ ਗਿਆ ਬਾਦਲ, ਜਿਹੜਾ ਆਪਣਾ ਡੱਬਾ ਬੱਚਾ ਸੀਗਾ ਉਹਦੇ ਬਈ ਜੀ ਬੈਰੀ ਮਾਰ ਗਈ।
ਨਾ।
ਤੇ ਮੈਨੂੰ ਨਹੀਂ ਪਤਾ ਸੀਗਾ, ਮੈਂ ਜਦੋਂ ਮੈਂ ਦੱਸਿਆ ਮਨਪ੍ਰੀਤ ਨੂੰ ਵੀ ਆਹ ਕਬੂਤਰ ਆਪਣਾ ਆਇਆ ਫਿਰਦਾ, ਉਹ ਕਹਿੰਦਾ ਕਿ ਕਿੱਧਰ ਗਿਆ ਕਿੱਧਰ ਗਿਆ। ਉਦੋਂ ਮਤਲਬ ਉਹਨੂੰ ਬਹਿਰੀ ਬੁਰੀ ਮਾਰ ਕੇ ਸਾਈਡ ਸੂਟ ਤੇ ਸਿੱਟ ਗਿਆ ਤੇ ਗੋਸ਼ ਦਾ ਕਬੂਤਰ ਤਾਂ ਇੱਕ ਲੈ ਹੀ ਗਈ, ਗੋਹੇ ਦਾ ਕਬੂਤਰ ਲੈ ਗਈ ਤੇ ਆਪਣੇ ਨੂੰ ਮਾਰ ਕੇ ਸਿੱਟ ਗਈ। ਮੈਂ ਉਹਨੂੰ ਕਿਹਾ ਮੈਂ ਪੂਛ ਵੀ ਛੋਟੀ ਕਿਵੇਂ ਲੱਗਦੀ ਹੈ, ਪੂਛ ਵੀ ਪੱਟਦੀ ਉਹਦੀ, ਮਤਲਬ ਅੱਧੇ ਫੰਗ ਪੱਟੇ ਗਏ ਤੇ ਉਹ ਢਿੱਡ ਤੇ ਵੀ ਮਾਰ ਗਈ, ਠੀਕ ਹੈ। ਤੇ ਮਨਪ੍ਰੀਤ ਨੂੰ ਆਉਣ ਦਿਓ ਤੇ ਫਿਰ ਤੁਹਾਨੂੰ ਆਪਾਂ ਕੱਢ ਕੇ ਦਿਖਾਉਣੇ ਹੈਗੇ ਬਾਹਰ ਹਨਾ ਵੀ ਕਿੰਨੀ ਕੁ ਮਤਲਬ ਵੀ ਮਾਰ ਕੇ ਗਈ ਤੇ ਕੀ ਹਿਸਾਬ ਕਿਤਾਬ ਹੈਗਾ। ਤੇ ਚਲੋ ਬੈਠ ਬੈਠਨੇ ਨੇ ਆਪਾਂ, ਬਾਕੀ ਦਿਖਾਉਣੇ ਤੁਹਾਨੂੰ।
ਲਓ ਜੀ, ਤੇ ਅੱਜ ਬਹੁਤ ਵੱਡਾ ਨੁਕਸਾਨ ਹੋ ਗਿਆ ਕਹਿੰਦੇ,
ਮੈਂ ਕਿਹਾ ਭਾਈ ਮਸਾਂ ਹੀ ਬਚਾ, ਮਰ ਗਈ, ਪੱਟੇ ਗਏ ਸੀ ਇਹ।
ਬਸ ਐਡਾ ਘਾਟਾ ਅੱਜ ਜੇ ਪੈ ਜਾਂਦਾ ਨਾ ਬਸ ਮੁੜ ਕੇ ਨਹੀਂ ਬਚ ਗਿਆ ਪੈਂਦਾ ਪੈਂਦਾ।
ਘਾਟਾ ਤਾਂ ਪੈ ਗਿਆ। ਨਹੀਂ ਯਾਰ, ਪੱਟੇ ਗਏ ਕਲੀ ਨਹੀਂ ਵੀ ਹੁਣ ਤਾਂ ਪੱਟੇ ਗਏ ਸੀਗੇ, ਪਰ ਕਲੀ ਪੂਛ ਪੱਟੀ ਗਈ, ਉਹਦੇ ਨਾਲ ਹੀ ਸਰ ਗਿਆ ਕੰਮ।
ਹੂੰ ਜਮ ਹਾਂ ਕਦੀ ਪੂਛ ਪੱਟੀ ਗਈ, ਨਿਸ਼ਕਾਨ ਬਾਹਲਾ ਤਕੜਾ ਹੋ ਗਿਆ ਸੀ।
ਹਾਂ, ਪੱਟੇ ਗਏ ਤਾਂ ਹੀ ਦੇਖੀ ਜਾਂਦਾ। ਪੱਟ ਕੇ ਉੱਡ ਗਈ ਕੰਜਰ ਦੀ। ਉਹ ਕਹਿੰਦੀ ਤੂੰ ਪੂਛਾਂ ਨਹੀਂ ਪੱਟੀਆਂ ਬੈਰੀ ਕਹਿੰਦੀ ਯਾਰ, ਤੇ ਉਹ ਪੂਛਾਂ ਬੜਾ।
ਹਾਂ,
ਆਪਾਂ ਪੂਛਾਂ ਨਹੀਂ ਪੱਟੀਆਂ ਨਾ ਜਾਨਵਰਾਂ ਦੀਆਂ, ਆਪਾਂ ਨਹੀਂ ਪੱਟੀਆਂ ਨਾ ਪੂਛਾਂ, ਤੇ ਉਹ ਪੱਟ ਕੇ ਜਾਂਦੀ।
ਉਹ ਭਰਾ ਪੱਟ ਕੇ ਜਾਂਦੀ ਆ। ਨਹੀਂ ਪੱਟੀਆਂ।
ਉਹ ਕਹਿੰਦੀ ਵੀ ਤੁਸੀਂ ਗਲਤ ਚੱਲ ਰਹੇ ਹੋ, ਵੀ ਤੁਹਾਡੇ ਤੋਂ ਪੂਛਾਂ ਪੱਟੀਆਂ ਨਹੀਂ ਗਈਆਂ, ਤੇ ਪੂਛਾਂ ਮੈਂ ਵੱਟ ਕੇ ਜਾਂਦੀ ਆ ਸਾਰੀਆਂ।
ਤੇ ਨਾਲ ਵੱਖੀ ਪੱਟ ਜਾਂਦੀ ਫਿਰ ਉਹ ਤਾਂ ਕਰਾਉਣਾ ਹੁੰਦਾ।
ਉਹ ਵੱਖੀ ਫਿਰ ਚੱਕਰ ਆਇਆ ਨਾ, ਉਹ ਕਹਿੰਦੀ ਕਰੀਜ ਕਰੂਜ ਸਾਫ ਸੌਖੀ ਕਰ ਜੂ, ਝਾੜ ਦੇ। ਮੈਂ ਕਿਹਾ ਚਤਰੀ ਮਜ਼ੇ ਦੀ ਸੀ ਇਹਨੂੰ।
ਨਹੀਂ, ਆਪਾਂ ਤੈਨੂੰ ਦੁਪਹਿਰੇ ਕਹੀ ਤਾਂ ਗਿਆ, ਮੈਂ ਕਿਹਾ ਪੁੱਛ ਨਿੱਕੀ ਕਿਵੇਂ ਲੱਗਦੀ ਆ ਇਹਦੀ।
ਉਹ ਉਹੀ ਪੂਛ ਨਹੀਂ ਗਈ ਫਿਰ ਲੱਗਣੀ ਹੈ ਯਾਰ, ਖੱਦੇ ਹੀ ਪਏ ਜਵਾਕ ਦੇ ਹੈ।
ਹੂੰ ਤਾਂ
ਆ ਬੈਠਾ ਐ ਤਾਂ ਰੱਜਾ ਬੈਠਾ ਤਾਂ ਕੋਈ ਦਿੱਕਤ ਨਹੀਂ।
ਮਾੜਾ ਬਾਰੀ ਭੇਟ ਦਿੰਦਾ ਉਹ ਬਾਹਰ ਲਿਆ ਕੇ ਨਹੀਂ ਖੁੱਲੇ ਮੇ ਸ਼ੌਚਾਲੇ ਕਰ ਦਈਏ।
ਬਾਹਰ ਵੀ ਲਿਆਉਣਾ ਪਹਿਲਾਂ ਗੋਲੀਆਂ, ਇੱਕ ਹੱਥ ਤੇ ਗੋਲੀਆਂ ਰੱਖ ਲਾ, ਇੱਕ ਦਰਦ ਵਾਲੀ ਐ।
ਇੱਕ ਮਿੰਟ
ਮੈਂ ਕਿਹਾ ਵੀ ਇੱਕ ਤਾਂ ਮੈਨੂੰ ਨਹੀਂ ਨਹੀਂ ਡੱਬੇ ਤੇ ਹੱਸੀ ਨਹੀਂ ਮੈਨੂੰ।
ਦੱਸਦਾ ਕਰਨ ਵੀ ਅੱਛਾ ਪੁੱਛ ਬਟ
ਆ ਜਿਹੜਾ ਆਹ ਖੜੇ ਦੇ ਫੁੱਲ ਜਿਹਾ ਬਣਾਇਆ ਨੇ ਇਹ
ਲੱਗੂ ਕਿ ਆਪ ਹੀ ਪੱਟ ਕੇ ਭੈਣ ਨੇ ਕਰ ਲੈਣੇ ਕਰ ਲੈਣੇ।
ਆ ਦੇਖੀ, ਆ ਦੇਖੀ,
ਗੱਲ ਦੱਸਦਾ ਹੈ ਕਿ ਮੈਂ ਤਿੰਨ ਨੰਬਰ ਹੀ ਹੈ, ਤਿੰਨ ਨੰਬਰ ਹੀ, ਇੱਕ ਦੋ ਤਿੰਨ ਨੰਬਰ ਹੀ।
ਐ ਨਹੀਂ ਕਰੇਗੀ। ਉਹੀ ਤਾਂ ਗੱਲ ਹੈ। ਤੇ ਚੱਕਰ ਆਇਆ ਯਾਰ, ਇੱਕ ਤਾਂ ਗੋਲੀ ਹੈਗੀ ਐ ਆਪਣੀ ਦਰਦ ਤੋਂ ਤੇ ਬੁਖਾਰ ਤੋਂ, ਇੱਕ ਹੈਗੀ ਐ ਵਿੱਚ ਜ਼ਖਮ ਹੀਲ ਕਰਨ ਤੋਂ, ਠੀਕ ਹੈ।
ਹੂੰ ਜ਼ਖਮ ਤੋਂ
ਹੁਣ ਹਲਦੀ ਤਾਂ ਦੇਗੇ ਲਾਏ ਦੇ, ਪਹਿਲੀ ਗੱਲ ਤਾਂ ਵੱਜੇ ਹੀ ਮਾਮੂਲੀ ਐ ਜਮਾ, ਇਹ ਵੱਜਿਆ ਸਪੂਲਾ ਹੈ ਜਮੀ ਬਕਲੇ ਫਾਂਗੀ ਪੱਟਿਆ ਤੇ ਜਮੇ ਜਮਾ ਨਾ ਮਾਤਰ ਉੱਤੇ ਖਰੋਚ ਆਈ ਐ।
ਕਿੱਥੇ ਮਰ ਗਈ ਹੈ? ਨਾਰਮਲ ਨਾ ਮਾਤਰੀ ਦਾ
ਦੀਆਂ ਤਾਂ ਨਹੀਂ ਮੈਨੂੰ ਫੂਚ ਕੋਈ ਇਹ ਤੈਨੂੰ ਦੱਸੀ ਜਾਂਦਾ ਨਾ।
ਝਰੀਟ ਜੀ ਹੈ ਬਸ ਆ ਸੀ।
ਆ ਦੇਖੋ ਇੰਨਾ ਕੀ ਵੱਜਿਆ ਇਹਦੇ, ਪੂਛ ਪੱਟੀ ਗਈ।
ਹੂੰ ਹੂੰ
ਹੁਣ ਉਹ ਰੱਬ ਜਾਣੇ ਵੀ ਕਬੂਤਰ ਇਹ ਪਾਸੇ ਜਾ ਕੇ ਉੱਚਾ ਖੜ ਗਿਆ, ਜਿਵੇਂ ਮੈਨੂੰ ਉਧਰੋਂ ਪਿੰਡ ਚੋਂ ਦੂਜੇ ਪਾਸੇ ਵਿਹੜੇ ਚੋਂ ਮੁੰਡਿਆਂ ਨੇ ਦੱਸਿਆ ਵੀ ਕਹਿੰਦੇ ਕਬੂਤਰ ਇੱਕ ਬੜਾ ਉੱਚਾ ਖੜਾ ਸੀ ਕੱਲਾ, ਵੀ ਰੱਬ ਜਾਣੇ ਇਧਰੋਂ ਪਈ ਡਰ ਗਿਆ, ਵੱਜਿਆ ਉੱਚਾ ਜਾ ਕੇ ਇੱਕ ਚੁੰਡ ਤੇ ਖੜ ਗਿਆ, ਪਾਸੇ ਟਲ ਗਿਆ, ਰੱਬ ਜਾਣੇ ਡਿੱਗਿਆ, ਪਰ ਜਾਨਵਰ ਘਰੇ ਮੁੜਿਆ ਆਪਣਾ।
ਹੂੰ ਹਾਂ ਹੂੰ ਤੇ ਤੁਸੀਂ ਮੈਂ ਕਿਹਾ ਯਾਰ ਭੱਜਣ ਵਾਲੀ ਦੱਸੀ
ਮੈਂ ਵੀ ਇਹ ਤਾਂ ਨਸਲੀ ਨਹੀਂ ਉਹ ਐ ਲੱਪਾ ਵੀ ਪੱਟ ਗਈ ਥੱਲੋਂ ਯਾਰ ਇਹਦਾ ਯਾਰ, ਲੱਪਾ ਵੀ ਪੱਟ ਗਈ, ਇੱਕ ਹੀ ਖੰਭ ਜਾਰੇਗਾ ਤਿੰਨ ਚਾਰ ਹੁੰਦੇ ਥੇ ਜਿਹੜੇ ਜਾ ਓਏ ਤੇਰੇ ਨਿਸ਼ਕਾਨ ਕਰ ਗਈ।
ਲੱਪੋ ਵੀ ਉਹ ਤੇ ਤੇ ਗੋਸ਼ੇ ਦਾ ਕੰਮ ਹੀ ਕਰ ਗਈ ਵਿਚਾਰੇ ਦਾ ਤਾਂ।
ਗੋਸ਼ੇ ਦਾ ਬਈ ਛੇਵਾਂ ਸੱਤਵਾਂ ਖਣੀ ਅੱਠਵਾਂ ਬੱਚਾ ਲੈ
ਬਸ ਜਦੋਂ ਆਉਂਦੀ ਯਾਰ ਪੈਂਦੀ ਐ, ਗੋਸ਼ੇ ਦਾ ਛੱਡਦੀ ਨਹੀਂ, ਬਹੁਤ ਕੰਮ ਨਿਬੇੜ ਕੇ ਜਾਂਦੀ ਹੁੰਦੀ ਬਸ ਉਹ ਤਾਂ।
ਗੋਸ਼ੇ ਦਾ ਖੱਦਾ ਪਾ ਕੇ ਜਾਂਦੀ ਹੈ ਹੈ। ਤੂੰ ਫੋਕਣਾ ਬਹੁਤ ਚੰਗਾ ਸੀ ਵਿੰਗੀ ਹੱਡੀ ਦਾ ਆਪਣਾ, ਕੋਈ ਦਿੱਕਤ ਨਹੀਂ।
ਹੂੰ ਵਾਲ ਆਏ ਸਿੱਧੇ ਕਰਾਈ, ਪ੍ਰੈਸ ਤੇ ਕਰਾਈ ਲੋਟ
ਪ੍ਰੈਸ ਤੇ ਲੈਫ ਨੂੰ ਦਵਾਈ ਦੇਈ ਦੇ ਗਿਆ, ਇਹਦਾ ਕੋਈ ਦਿੱਕਤ ਨਹੀਂ। ਰੱਜਾ ਬੈਠਾ ਡੱਕਾ ਬੈਠਾ, ਕੱਲ ਕੱਲ ਨੂੰ ਫੇਰ ਛੱਡਾਂਗੇ।
ਸੈੱਟ ਵੱਜਿਆ ਨੀ ਨਾ ਕੋਈ ਇਹਦੇ। ਉਹ ਡਰਿਆ ਤਾਂ ਹੋਇਆ ਰੇ, ਡਰ ਤਾਂ ਪੈ ਗਿਆ ਇਹਦੇ, ਦਿਲ ਤਾਂ ਕਰਾ ਦੇ ਵਿੱਚ ਵਿੱਚ ਹੀ ਵੜ ਗਿਆ ਇਹਦਾ।
ਡਰਿਆ ਪੂਰਾ, ਡਰਿਆ ਪੂਰਾ। ਕੋਈ ਨਾ ਘੋੜਾ ਫੇਰ ਛੱਡਾਂਗੇ ਕੱਲ ਨੂੰ, ਘੋੜਿਆਂ ਨੂੰ ਕੀ ਹੁੰਦਾ ਹੈ, ਕਿੱਡੀ ਗੱਲ ਹੈ, ਇਹ ਸ਼ੌਂਕ ਦਾ ਹਿੱਸਾ, ਕੋਈ ਦਿੱਕਤ ਨਹੀਂ।
ਹਾਂ
ਪਰ ਐਂ ਤਾਂ ਗੱਲ ਤਾਂ ਸਾਡੀ ਵੀ ਗਲਤ ਹੈ ਵੀ ਟਾਈਮ ਨਾਲ ਹੀ ਖੱਦਾ ਪਾਈ ਇਹਨਾਂ ਦੇ ਜਵਾਕਾਂ ਦੇ ਸੀ, ਪਰ ਫਿਰ ਵੀ ਸ਼ੌਂਕ ਦਾ ਹਿੱਸਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਸਹੀ ਗੱਲ ਆ। ਹੂੰ
ਕੱਲ ਨੂੰ ਸਾਰਿਆਂ ਦੇ ਉੱਤੇ ਅਲੱਗ ਅਲੱਗ ਉੱਡੂਗਾ ਵੀ ਨਾ ਇਹ ਤੋਂ ਹੈ ਦੇਖੀ ਐ ਮੈਂ ਤੂੰ ਬੰਦਾ ਕੀ ਹੈ, ਐ ਕੋਈ ਚੱਕਰ ਨਹੀਂ ਯਾਰ, ਐ ਹੋ ਜਾਂਦਾ ਮਾੜਾ ਮੋਟਾ ਬਾਅਦ ਘਾਟ ਹਨਾ।
ਡਰਦਾ ਹੀ ਉੱਡੂਗਾ, ਪੂਰਾ ਖੱਦਾ ਪਾਊਗਾ। ਹੂੰ
ਚੱਲ ਕੋਈ ਨਾ, ਪੂਛ ਦਾ ਕੀ ਆ, ਪੂਛ ਤਾਂ ਨਵੀਂ ਆਜੂ ਤੇ ਜਾਨ ਨਹੀਂ ਨਾ ਕਬੂਤਰ ਨਹੀਂ ਨਾ ਮੁੜਦਾ ਦੂਰੀ ਯਾਰ, ਪੂਛ ਦਾ ਕੀ ਯਾਰ ਹੈ, ਹੋਰ ਆ ਜਾਣਗੇ।
ਸਹੀ ਗੱਲ ਸਹੀ ਗੱਲ ਆ। ਪੂਛ ਤਾਂ ਫਿਰ ਦੋ ਚਾਰ ਦਿਨ ਹੋਰ ਫੰਗ ਆਇਆ ਨਹੀਂ, ਦੁਬਾਰੇ ਆਣਗੇ।
ਸਹੀ ਗੱਲ ਹੈ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਸੈੱਟ ਆ, ਡੱਬਾ ਬਚ ਗਿਆ।
ਹਾਂ ਸੈੱਟ ਆ ਬਸ।
ਪਰ ਇੱਕ ਗੱਲ ਦਾ ਪਤਾ ਲੱਗਿਆ ਵੀ ਬਾਜ ਪੈਰੀ ਪੈਂਦੀ ਐ ਤੇ ਨਿਗਾਹ ਰੱਖਿਆ ਕਰ ਗਿਆ ਆਪਦੀ ਹੈ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਹੂੰ
ਮੈਂ ਵੈਸੇ ਮੇਰੀ ਨਿਗਾਹ ਤਾਂ ਸੀਗੀ, ਪਰ ਫਿਰ ਵੀ ਨਹੀਂ ਪਤਾ ਲੱਗਦਾ, ਅੱਖ 'ਚ ਪੱਕੇ ਕੰਮ ਹੋ ਜਾਂਦਾ ਬਈ ਯਾਰ।
ਹੂੰ ਹਾਂ ਹੂੰ
ਸੱਚੀ ਗੱਲ ਤਾਂ ਇਹ ਹੈ, ਠੀਕ ਹੈ ਕਿ ਨਹੀਂ। ਕੱਲ ਤੋਂ ਬੈਠ ਕੇ ਡਾਇਆ ਪੈ ਕੇ ਡਾਇਆ ਕਰਾਂ ਥੱਲੇ, ਨਿਗਾਹ ਨਾਲ ਛੱਡੇ ਇੱਕ ਬੰਦਾ ਆਏ, ਉਹਨੂੰ ਪਤਾ ਹੋਵੇ ਵੀ ਬੈਰੀ ਸੱਟ ਕੇ ਗਈ ਐ ਕਿ ਤਾਂ ਹੀ ਭੱਜ ਭੁੱਜ ਗਏ ਕਿਸੇ ਪਾਸੇ।
ਵੀ ਵੀ ਕਿਹੜਾ ਕਿੱਧਰ ਫਿਰਦਾ, ਕੀ ਕਰੀ, ਸਾਰਿਆਂ ਦਾ ਪਤਾ ਹੋਵੇ ਕੱਲੇ ਕੱਲੇ ਜਾਨਵਰ ਦਾ।
ਹਾਂ, ਮੁੜ ਮੁੜ ਕੇ ਗੋਸ਼ੇ ਨੂੰ ਫੋਨ ਲਾਈ ਜਾਂਦਾ ਹੁੰਦਾ ਮੈਂ ਤਾਂ, ਕਬੂਤਰ ਮੇਰੇ ਆ, ਦੱਸਦਾ ਗੋਸ਼ਾ ਵੀ ਇੱਥੇ ਫਿਰਦੇ ਆ।
ਹਾਂ, ਵਿੱਚ ਕਿੱਥੇ ਫਿਰ ਦਸ ਕਰਾਉਣਾ।
ਹਾਂ, ਗੋਸ਼ੇ ਨੂੰ ਮੈਂ ਫੋਨ ਲਾਇਆ, ਡੱਬਾ ਇਹ ਕਿੱਥੇ ਹੈ ਯਾਰ?
ਹੂੰ ਹੂੰ
ਹੁਣੇ ਤਾਂ ਦੇਖਿਆ ਹੀ, ਕਹਿੰਦਾ ਯਾਰ। ਮੈਂ ਕਿਹਾ ਉਦੋਂ ਤਾਂ ਮੈਂ ਵੀ ਦੇਖਿਆ ਸੀ, ਉਦੋਂ ਬਾਅਦ ਦੇਖਿਆ ਦੱਸੀ।
ਹਾਂ,
ਫਿਰ ਜਦੋਂ ਆਇਆ ਨਾਲ ਦੇ ਨਾਲ ਉਹਨੇ ਫੇਰ ਫੋਨ ਲਾਇਆ, ਇੱਥੇ ਤੇਰਾ ਡੱਬਾ ਆ ਗਿਆ।
ਹੂੰ
ਮੈਂ ਕਿਹਾ ਹੁਣ ਤਾਂ ਸਾਨੂੰ ਹੀ ਪਤਾ ਲੱਗਾ, ਦਮਣੀ ਨਹੀਂ ਦੱਸ ਗਿਆ। ਮੈਂ ਕਿਹਾ ਆ ਗਿਆ, ਦਮਣੀ ਨੂੰ ਦੱਸ ਗਿਆ।
ਹੁਣ ਤਾਂ ਮੁਝੇ ਦੌਣੀ ਦੱਸ ਦੁੱਧ ਕੀ ਹੁਣ
ਹੁਣ ਤਾਂ ਬਸ ਸਮਝ ਲੈ ਪਾਰ ਹੈ ਕੰਮ,
ਹੁਣ ਤਾਂ ਜਿਵੇਂ ਗਿੱਟਾਂ ਹੀ ਵੱਜਦਾ ਫਿਰਦਾ ਹੋਊਗਾ।
ਕੋਈ ਦਿੱਕਤ ਨਹੀਂ। ਹੁਣ ਪੰਗਾ ਲੈਤਾ ਬਈ ਦੂਸਰਾ ਵਾਲਾ, ਮੁੱਕਦੀ ਗੱਲ ਹੈ, ਪੰਗਾ ਲੈਤਾ, ਡਾਵਾਂਗੇ, ਕੋਈ ਦਿੱਕਤ ਨਹੀਂ।
ਹਾਂ, ਹੂੰ ਹੂੰ
ਸਭ ਕੁਝ ਬਣਿਆ ਹੈ, ਫੂਡ ਚੇਨ ਬਣੀ ਆਈ ਹੈ, ਖੱਦੇ ਵੀ ਪੈਣਗੇ ਤੇ ਜੇ ਆਪਣਾ ਲੋਟ ਲੱਗਾ ਤਾਂ ਆਪਾਂ ਵੀ ਪਾ ਦਾਂਗੇ ਫਿਰ, ਸਿੱਧੇ ਹਿਸਾਬ ਕਿਤਾਬ ਹੈ ਹਨਾ।
ਖੱਦੇ ਪੈਣਗੇ, ਸਭ ਕੁ ਪਊਗਾ। ਹੂੰ ਹਾਂ, ਰੱਬ ਲਿਆਵਾਂਗੇ ਇੱਕ ਵਜੇ ਕੱਢਾਂਗੇ।
ਹਾਂ, ਤੇ ਕੋਈ ਨਾ ਜੇ ਜਾਨਵਰ ਡਾਵਾਂਗੇ, ਗਵਾਚਣਗੇ ਵੀ, ਮੁੜਨਗੇ ਵੀ, ਘਟਣਗੇ ਵੀ ਤੇ ਵਧਣਗੇ ਵੀ, ਠੀਕ ਹੈ।
ਹੂੰ, ਸਭ ਕੁਝ ਹੀ ਆ।
ਡਾਉਣੇ ਪੈਣਗੇ, ਬਾਜ਼ੀਆਂ ਛੱਡਾਂਗੇ, ਸਭ ਕੁਝ ਹੋਊਗਾ, ਸ਼ੌਂਕ ਹੈ, ਚੱਲੀ ਜਾਊਗਾ ਸੀਜ਼ਨ, ਐਂ ਟੱਪੂਗਾ।
ਹੂੰ,
ਪਰ ਇਹ ਗੱਲ ਨਹੀਂ, ਨਿਗਾਹ ਰੱਖਾਂਗੇ, ਅਣਗਹਿਲੀ ਨਹੀਂ ਕਰਦੇ, ਠੀਕ ਹੈ।
ਓਕੇ, ਹਾਂ, ਓਕੇ ਜੀ।
ਹਾਂਜੀ, ਜੈ ਸ਼੍ਰੀ ਰਾਮ।
ਬਾਬਿਓ, ਤੇ ਮੈਂ ਚਲੋ ਹੁਣ ਵੀਡੀਓ ਦੀ ਕਰਦੀ ਐਂਡਿੰਗ ਆਪਾਂ ਨਾ, ਲੱਗਦੇ ਹੱਥ ਕੰਮ ਦੀ ਨਿਬੇੜ ਸਾਰਾ ਸਭ ਕੈਮਰਾ ਸਭ ਕੁਝ ਵੇਖੀ ਕੀ ਬਣੀ ਜਾਂਦਾ ਕੈਮਰੇ ਤੇਰਾ ਝੁਰ ਮੁਰਤਾ ਰਹੇ ਪਾਣੀ ਨਾ ਜੀ, ਉਹੀ ਕੁਝ ਹੈ। ਮੈਂ ਕਿਹਾ ਚਲ ਵੀਡੀਓ ਕੱਟੀ ਗਈ, ਮੈਂ ਚਲ ਵੀਡੀਓ ਦੀ ਐਂਡਿੰਗ ਕਰਦੀ ਨਾਲ ਦੀ ਨਾਲ ਯਾਰ। ਤੇ ਚਲੋ ਬਾਬੇ, ਓਕੇ, ਬਾਏ ਬਾਏ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਬਾਕੀ ਵੀਡੀਓ ਕੀ ਬਣਿਆ ਕੀ ਨਹੀਂ ਬਣਿਆ ਨਾ। ਤੇ ਲਵ you, bye bye, ਰੱਬ ਰਾਖਾ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਤੇ ਓਕੇ, ਬਾਏ ਬਾਏ।